ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬੜੀ ਹੀ ਲੰਮੀ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਜੇ ਨਾ ਜੰਮੀ। ਇਸੇ ਕਰਕੇ ਤਾਂ ਕਹੀਦਾ ਦੁਨੀਆ ਤੇ ਗੁਰੂ ਬੜੇ ਹੋਏ ਨੇ, ਦੁਨੀਆ ਤੇ ਰਹਿਬਰ ਬੜੇ ਹੋਏ ਨੇ, ਪਰ ਕਲਗੀਆਂ ਵਾਲਿਆ ਤੇਰੇ ਵਰਗਾ ਤੂੰ ਹੀ ਹੈ, ਤੇਰੇ ਵਰਗਾ ਕੋਈ। ਇਸੇ ਕਰਕੇ ਕਹੀਦਾ ਹੈ, ਕਿਹੜਾ ਵਾਰ ਦੂ ਜਿਗਰ ਦੇ ਟੋਟੇ। ਕਿੱਥੋਂ ਲੱਭੋਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦਾਨੀ? ਕਿੱਥੋਂ ਲੱਭੋਗੇ? ਹੈ ਕੋਈ ਦਾਨੀ ਦੁਨੀਆ ਤੇ? ਹੈ ਕੋਈ ਗੁਰੂ ਗੋਬਿੰਦ ਸਿੰਘ ਵਰਗਾ ਲਿਖਾਰੀ ਦੁਨੀਆ ਤੇ? ਮੈਂ ਬੇਨਤੀ ਕੀਤੀ, ਲੋਕੀ ਜ਼ਮੀਨਾਂ ਮਾਇਆ ਬਹੁਤ ਕੁਝ ਭੇਟ ਕਰਦੇ, ਪਰ ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਨੇ। ਪੁੱਤ ਗੁਰੂ ਗੋਬਿੰਦ ਸਿੰਘ ਨੇ ਵਾਰੇ ਨੇ। ਇਸੇ ਕਰਕੇ ਕਹੀਦਾ ਹੈ, ਲੋਕੀ ਮਾਇਆ ਦਾਨ ਕਰਦੇ, ਤੂੰ ਤੇ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਤੇ ਪੁੱਤਰਾਂ ਦਾ ਦਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਤੇ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਤੇ ਪੁੱਤਰਾਂ ਦਾ ਦਾਨੀ।